ਜੀ, ਕਿਹੜੀਆਂ ਟੀਮਾਂ ਦਾ ਜੀ? ਜਲੰਧਰ ਜੀ, ਆਹ ਮੈਚ ਕਿਹੜਾ ਕਿਹੜੀਆਂ ਟੀਮਾਂ ਦਾ?
ਮਰਾੜ ਕਲਾਂ ਬੀ ਤੇ ਚੱਕ ਗਾਂਧਾ ਸਿੰਘ ਵਾਲੇ ਦਾ ਮੈਚ ਆ ਜੀ। ਅਗਲੇ ਮੈਚ ਦੀਆਂ ਟੀਮਾਂ ਵਾੜਾ ਦਰਾਕਾ ਤੇ ਸਰਾਏ ਨਾਗਾ ਬੀ। ਲਾਸਟ ਮੈਚ ਖੁਸ਼ੀ ਕਲੱਬ ਮੌੜ ਤੇ ਡੋੜ। ਖੁਸ਼ੀ ਕਲੱਬ ਮੌੜ ਤੇ ਡੋੜ ਦਾ ਲਾਸਟ ਮੈਚ ਆ ਜੀ।
ਮਰਾੜ ਕਿਹੜੇ ਪਾਸੇ? ਮਰਾੜ ਦੀ ਟੀਮ ਕਰਨਾ ਜੀ, ਹੱਥ ਖੜਾ ਕਰੋ ਮਰਾੜ।
ਮਰਾੜਾਂ ਦੀ ਟੀਮ ਕਿੱਧਰਲੀ ਸਾਈਡ ਆ ਜੀ? ਮਰਾੜ ਦੀ ਟੀਮ। ਸਕੂਲ ਵਾਲੀ ਸਾਈਡ ਮਰਾੜ ਕਲਾਂ ਦੀ ਟੀਮ ਆ ਜੀ।
ਸਕੂਲ ਵਾਲੇ ਪਾਸੇ ਮਰਾੜ ਕਲਾਂ, ਸਟੇਜ ਵਾਲੇ ਪਾਸੇ ਚੱਕ ਗਾਂਧਾ ਸਿੰਘ ਵਾਲਾ। ਲਓ ਸਾਹਮਣੇ ਨੌਜਵਾਨ ਨੇ ਰੇਡ ਪਾਈ ਹੈ, ਪਰ ਚੱਕ ਗਾਂਧਾ ਸਿੰਘ ਵਾਲਾ ਦਾ ਗਾਂਧੀ ਨਗਰ ਮੁੰਡੇ ਦਾ, ਪਰ ਬਹੁਤ ਆ ਸਾਡੇ ਸਾਰੇ ਨਗਰ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਹਿਯੋਗੀ ਸੱਜਣਾਂ ਦੇ। ਔਰ ਸਾਡੇ ਵੱਡੇ ਭਰਾ ਬਈ ਹਰਚੰਦ ਸਿੰਘ ਜੀ, ਸਾਰੇ ਮਿੱਤਰਾਂ ਨੇ ਰਲ ਮਿਲ ਕੇ ਬਹੁਤ ਵਧੀਆ ਜਿਹੜੇ ਟੂਰਨਾਮੈਂਟ ਕਰਾਉਂਦੇ ਆ। ਇਸ ਸਾਲ ਵੀ ਵਧੀਆ ਜਿਹੜੀਆਂ ਡੇਟਾਂ ਰੱਖੀਆਂ ਹੋਈਆਂ ਨੇ, ਵਧੀਆ ਖੇਡ ਮੇਲਾ ਔਰ ਕਬੱਡੀ ਦਾ ਸੀਜ਼ਨ ਜਿਹੜਾ ਪੂਰੇ ਭਰ ਜੋਬਨ ਤੇ ਹੈ। ਅੱਜ ਕੱਲ੍ਹ ਦੇ ਇਹ ਦਿਨ ਜਿਹੜੇ ਕਬੱਡੀ ਦੇ ਮੇਲੇ ਚੱਲ ਰਹੇ ਨੇ। ਆਓ ਸਾਹਮਣੇ ਦੇਖਦੇ ਹਾਂ ਮਰਾੜ ਵਾਲੀ ਧਰਤੀ ਦਾ ਨੌਜਵਾਨ। ਔਰ ਪੁੱਛਾਂ ਪਿੰਡ ਦਾ, ਮਰ ਜਾਣੇ ਮਾਨਾ ਕਿ ਪੰਜਾਬ ਜਾਂਦਾ ਖਿੰਡਦਾ, ਮਰ ਜਾਣੇ ਮਾਨਾ ਕਿ ਪੰਜਾਬ ਜਾਂਦਾ ਖਿੰਡਦਾ। ਕਦੇ ਕਿਸੇ ਰਾਹੀ ਕੋਲੋਂ ਵੱਖ ਨਾ ਚਿਣਾਬ ਹੋਏ, ਆਪਣਾ ਪੰਜਾਬ ਹੋਏ, ਆਪਣਾ ਪੰਜਾਬ। ਔਰ ਰੰਗਲੇ ਪੰਜਾਬ ਦੀ ਧਰਤੀ। ਲਓ ਸਾਹਮਣੇ ਪੁਆਇੰਟ ਜਿਹੜਾ ਚਲੋ ਰੇਡਰ ਦੇ ਹਿੱਸੇ ਦਾ ਹੋਇਆ। ਔਰ ਦੋਨੋਂ ਬਹੁਤ ਵਧੀਆ ਟੀਮਾਂ ਨੇ, ਆ ਰਹੇ ਨੇ ਉਹਨਾਂ ਦਾ।
ਇਸ ਮੈਚ ਤੋਂ ਬਾਅਦ ਜੀ ਅਸੀਂ ਅਗਲੇ ਰਾਊਂਡ ਦੀਆਂ ਟਾਂਗਾਂ ਕੱਢਣੀਆਂ ਜੇਤੂ ਰੱਖ ਕੇ। ਜੇ ਕੋਈ ਪਲੇਅਰ ਆਉਣਾ ਚਾਹੁੰਦਾ, ਸਿਰਫ ਇੱਕ ਇੱਕ ਪਲੇਅਰ, ਜੇ ਦੋ ਪਲੇਅਰ ਇੱਕ ਟੀਮ ਦੇ ਆ ਗਏ, ਅਸੀਂ ਉਹ ਥੱਲੇ ਤਾਰ ਦੇਣੇ ਆ।
ਲਓ ਪੁਆਇੰਟ ਜਾਫੀਆਂ ਦੇ ਹਿੱਸੇ। ਅੱਜ ਦੇ ਇਸ ਟੂਰਨਾਮੈਂਟ ਨੂੰ ਲਾਈਵ ਕਰ ਰਹੇ ਆ, ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਸਟੇਜ ਤੇ ਬਿਰਾਜਮਾਨ ਸਾਡੇ ਨਗਰ ਦੇ ਮੋਹਤਬਰ ਸੱਜਣ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨੇ ਵੀ ਦਰਸ਼ਕ ਵੀਰ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਆਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨੇ ਵੀ ਕੋਚ ਸਾਹਿਬਾਨ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਬਾਈ ਹਰਚੰਦ ਸਿੰਘ ਜੀ ਬੜੇ ਪਿਛਲੇ ਰੱਖਿਆ ਔਰ ਜਿੰਨਾ ਵੀ ਭਰਾਵਾਂ ਨੇ ਸਾਨੂੰ ਉਗਰਾਹੀ ਦਿੱਤੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਹਾਡਾ ਆਪਣਾ ਇਹ ਟੂਰਨਾਮੈਂਟ ਹੈ, ਤੁਹਾਡੇ ਨਗਰ ਦਾ ਜਿਹੜਾ ਨਾਂ ਨਿਕਲਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਸਮਰਚੇ ਉਹਨਾਂ ਦੇ ਸਾਥੀ ਸੱਜਣਾਂ ਦਾ, ਜਿਹੜੇ ਅੱਜ ਦੇ ਨੌਜਵਾਨ ਨੇ ਕਬੱਡੀ ਪਾ ਦਿੱਤੀ ਹੈ। शहीदों की चिताओं में पर लगे हर बरस मेले, वतन पे मिटने वालों का बाकी दिन नशा होगा। ਦਾਤਾ ਤੇ ਭਗਤ ਸੂਰਮਾ। ਬਹੁਤ ਵਧੀਆ ਮੇਲਾ ਜਿਹੜਾ ਸਾਡੇ ਭਾਗ ਸਿੰਘ ਭਲਵਾਨ ਦੀ ਯਾਦ ਵਿੱਚ ਇਸ ਹਰ ਸਾਲ ਇੱਥੇ ਮੇਲਾ ਕਰਾਇਆ ਜਾਂਦਾ ਹੈ। ਭਾਗ ਸਿੰਘ ਨੇ ਅਕਸਰ ਤੁਹਾਡੇ ਪਿੰਡ ਦਾ ਜਿਹੜਾ ਨਾਂ ਚਮਕਾਇਆ ਔਰ ਤੁਹਾਡੇ ਇਸ ਨਗਰ ਦਾ ਨਾਂ ਜਿਨ੍ਹਾਂ ਨੇ
ਬਾਅਦ ਦੇ ਵਿੱਚ ਇਹ ਨਾ ਆਖਿਓ ਅਸੀਂ ਅਗਲੇ ਰਾਊਂਡ ਦੀਆਂ ਟਾਈਆਂ ਪਾਉਣ ਲੱਗੇ ਆਂ, ਨਹੀਂ ਤਾਂ ਜੇ ਕੋਈ ਟੀਮ ਆਸ-ਪਾਸ ਹੈਗੀ ਆ, ਐਂਟਰ ਹੁਣ ਹੋ ਸਕਦੀ ਆ, ਨਹੀਂ ਤਾਂ ਅਸੀਂ ਜਦੋਂ ਟਾਈਆਂ ਪਾ ਦਿੱਤੀਆਂ, ਬਾਅਦ 'ਚ ਕੋਈ ਟੀਮ ਐਂਟਰ ਨਹੀਂ ਕੀਤੀ ਜਾਣੀ। ਅਗਲੇ ਰਾਊਂਡ ਦੀਆਂ ਟਾਈਆਂ ਤੋਂ ਪਹਿਲਾਂ ਹੁਣ 1 ਮਿੰਟ ਦੀ।
ਲਓ ਸਾਹਮਣੇ ਨੌਜਵਾਨ ਨੇ ਕਹਿੰਦੇ ਰੇਡ ਪਾ ਦਿੱਤੀ ਹੈ। ਪਹਿਲਵਾਨ ਭਾਗ ਸਿੰਘ ਦੀ ਯਾਦ ਦੇ ਵਿੱਚ ਸਾਲਾਨਾ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ। ਆਓ ਬੱਲੇ ਬੱਲੇ ਬੱਲੇ, ਪੁਆਇੰਟ, ਪੁਆਇੰਟ ਰੇਫਰੀ ਦਾ। ਵੀਰ ਜੀ।